ਇਹਨਾਂ ਨੇ ਰੇੜਾ ਪਲਟਾਤਾ, ਮੈਂ ਰੇੜਾ ਸਿੱਧਾ ਕਰਤਾ, ਮੈਂ ਰੇੜਾ ਸਿੱਧਾ ਕੀਤਾ, ਇਹਨਾਂ ਨੇ ਮੇਰੀ ਖਿੱਚ ਕੇ ਮਾਰੀ। ਮੇਰਾ ਦੁਮਾਲਾ ਬੰਨਿਆ ਹੋਇਆ ਸੀ।
ਅੱਛਾ ਜੀ।
ਦੁਮਾਲਾ ਮੇਰਾ ਉੱਥੇ ਪਿਆ ਹੋਇਆ ਜੀ।
ਪ੍ਰੈਸ ਰਿਪੋਰਟਰ ਸਵਾਲ ਪੁੱਛੇ, ਪਰ ਉਹ ਪ੍ਰੈਸ ਰਿਪੋਰਟਰ ਉੱਤੇ ਵੀ ਗੱਡੀ ਚਾੜਤੀ ਆ ਤੇ ਤਿੰਨ ਚਾਰ ਬੰਦੇ ਵੀ ਥੱਲੇ ਦੇ ਆਏ ਤੇ ਇੱਕੋ ਮੁੰਡੇ ਦੇ ਵਿਚਾਰੇ ਦਾ ਮੂੰਹ ਸਾਰਾ ਪਾੜਤਾ।
ਪਾਰਕਿੰਗ ਨੂੰ ਲੈ ਕੇ ਸਿੱਖ ਨੌਜਵਾਨ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਲੜਾਈ 'ਚ ਸਿੱਖ ਨੌਜਵਾਨ ਦੀ ਪੱਗ ਦੀ ਬੇਅਦਬੀ ਕੀਤੀ ਗਈ ਹੈ। ਸਿੱਖ ਨੌਜਵਾਨ ਫੜੀ ਲਗਾਉਣ ਦਾ ਕੰਮ ਕਰਦਾ ਸੀ। ਇਸ ਨੌਜਵਾਨ ਨਾਲ ਕੁੱਟਮਾਰ ਕੀਤੀ ਗਈ ਹੈ ਤੇ ਇਸ ਦਾ ਰੇੜਾ ਪਲਟਾ ਦਿੱਤਾ ਗਿਆ ਹੈ। ਇਨੋਵਾ 'ਚ ਆਏ ਸ਼ਖਸ ਨੇ ਉਸ ਵੇਲੇ ਸਾਰੀ ਹੱਦਾਂ ਪਾਰ ਕਰ ਦਿੱਤੀਆਂ ਜਦੋਂ ਪਾਰਕਿੰਗ ਨੂੰ ਲੈ ਕੇ ਸਿੱਖ ਨੌਜਵਾਨ ਨੂੰ ਬਿਨਾਂ ਗੱਲ ਤੋਂ ਮੁੱਕਾ ਜੜ ਦਿੱਤਾ। ਇਹ ਨੌਜਵਾਨ ਰੇੜਾ ਲਗਾਉਂਦਾ ਸੀ, ਜਿਸ ਦਾ ਰੇੜਾ ਵੀ ਪਲਟਾ ਦਿੱਤਾ ਗਿਆ ਹੈ ਤੇ ਇਸ ਦੇ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਗਈ ਹੈ। ਕਾਰ ਪਾਰਕਿੰਗ ਨੂੰ ਲੈ ਕੇ ਇਹ ਝਗੜਾ ਹੋਇਆ ਸੀ। ਜਦੋਂ ਕੁੱਟਮਾਰ ਕਰਨ ਵਾਲੇ ਲੜਕੇ ਨੂੰ ਪੁੱਛਗਿੱਛ ਕਰਨ ਵਾਸਤੇ ਪੁਲਿਸ ਆਈ ਤੇ ਪੱਤਰਕਾਰ ਨੇ ਕੁਝ ਸਵਾਲ ਕੀਤੇ ਤਾਂ ਇਸ ਇਸ ਗੱਡੀ ਸਵਾਰ ਨੇ ਪੱਤਰਕਾਰ ਤੇ ਵੀ ਗੱਡੀ ਚੜਾ ਦਿੱਤੀ। ਇਹ ਮਾਮਲਾ ਪੁਲਿਸ ਥਾਣੇ ਤੱਕ ਪਹੁੰਚ ਗਿਆ। ਜਲੰਧਰ ਦਾ ਇਹ ਮਾਮਲਾ ਹੈ ਜਿੱਥੇ ਸਿੱਖ ਨੌਜਵਾਨ ਨਾਲ ਕੁੱਟਮਾਰ ਕੀਤੀ ਗਈ ਹੈ। ਸੁਣੋ ਪੀੜਤ ਦਾ ਕੀ ਕਹਿਣਾ ਹੈ।
ਇਹ ਭਾਜੀ ਗੱਡੀ ਲੈ ਕੇ ਆਏ।
ਅੱਛਾ ਜੀ।
ਮੈਂ ਕਿਹਾ ਭਾਜੀ ਇਹਨੂੰ ਪਾਰਕ ਵਿੱਚ ਲਾ ਲਓ।
ਅੱਛਾ।
ਤੇ ਇਹਨਾਂ ਨੇ ਨਾ ਰੇੜਾ ਪਰੇ ਕੀਤਾ। ਮੈਂ ਕਿਹਾ ਭਾਜੀ ਪਾਰਕ ਚ ਚਲਾ ਲਓ, ਰਸਤਾ ਬੰਦ ਹੋ ਜਾਣਾ ਆ।
ਅੱਛਾ ਜੀ।
ਬੜੇ ਪਿਆਰ ਨਾਲ ਡੀਲ ਕੀਤੀ। ਇਹਨਾਂ ਨੇ ਰੇੜਾ ਪਲਟਾਤਾ, ਮੈਂ ਰੇੜਾ ਸਿੱਧਾ ਕਰਤਾ, ਮੈਂ ਰੇੜਾ ਸਿੱਧਾ ਕੀਤਾ, ਇਹਨਾਂ ਨੇ ਮੇਰੀ ਖਿੱਚ ਕੇ ਮਾਰੀ ਇੱਕੋ।
ਕਿਹਨਾਂ ਨੇ ਮਾਰੀ ਹੈ?
ਉਹ ਅੰਦਰ ਬੈਠਾ ਪਿਆ ਮੁੰਡਾ ਭਾਜੀ।
ਅੱਛਾ ਜੀ।
ਖਿੱਚ ਕੇ ਮਾਰੀ ਤੇ ਮੈਂ ਡਿੱਗਾ ਵਾਂ।
ਅੱਛਾ ਜੀ।
ਮੇਰਾ ਦੁਮਾਲਾ ਬੰਨਿਆ ਹੋਇਆ ਸੀ।
ਅੱਛਾ ਜੀ।
ਦੁਮਾਲਾ ਮੇਰਾ ਉੱਥੇ ਪਿਆ ਹੋਇਆ ਜੀ, ਮੇਰਾ ਸਮਾਨ ਸਾਰਾ ਡਿੱਗ ਗਿਆ।
ਉਹ ਰੇੜੀ ਪਈ ਸੀ, ਮੇਰੇ ਮੁੰਡੇ ਨੇ ਇਹਦਾ ਰੇੜੀ ਪਾਸੇ ਕੀਤੀ। ਉਹ ਬੰਦਾ ਕਹਿੰਦਾ ਨਹੀਂ ਕਰਨੀ, ਉਹ- ਉਹਨੇ ਉਹਦੇ ਨੂੰ ਧੱਕਾ ਮਾਰਿਆ, ਉਹਦੇ ਉਹਦੇ ਨੂੰ ਧੱਕਾ ਮਾਰਿਆ ਤੇ ਮੁੜ ਕੇ ਹੱਥੋਂ ਪਏ।
ਉੱਥੇ ਜਿਹੜਾ ਬਾਹਰ ਇੱਕ ਮੁੰਡਾ ਫੜੀ ਲਾਂਦਾ ਵਿਚਾਰਾ, ਉਹਦਾ ਮੈਨੂੰ ਫੋਨ ਆਇਆ ਕਿ ਭਾਜੀ ਮੈਨੂੰ ਬੜਾ ਮਾਰਿਆ। ਜਦੋਂ ਮੈਂ ਮੌਕੇ ਤੇ ਗਿਆ, ਮੁਲਾਜ਼ਮ ਬੁਲਾਏ ਆ। ਮੁਲਾਜ਼ਮ ਉਹ ਪਰਿਵਾਰ ਨੂੰ ਲੈ ਕੇ ਥਾਣੇ ਆਉਣ ਲੱਗੇ ਸੀ, ਜਦ ਕਿ ਇੱਕ ਪ੍ਰੈਸ ਰਿਪੋਰਟਰ ਸਵਾਲ ਪੁੱਛੇ, ਪਰ ਉਹ ਪ੍ਰੈਸ ਰਿਪੋਰਟਰ ਉੱਤੇ ਵੀ ਗੱਡੀ ਚਾੜਤੀ ਆ। ਦੋ ਕੁ ਉੱਥੇ ਪਬਲਿਕ ਹੋਰ ਖੜੀ ਸੀ, ਇੱਕ ਪੁਲਿਸ ਮੁਲਾਜ਼ਮ ਸੀ, ਸਾਰੇ ਉੱਤੇ ਗੱਡੀ ਚੜਾਈ। ਮੈਨੂੰ ਪਰਿਵਾਰ ਸਾਈਕੋ ਲੱਗਦਾ ਵੀ ਕੋਈ ਪ੍ਰੋਬਲਮ ਲੱਗਦੀ ਜਾਂ ਤੇ ਉਹਨਾਂ ਨੂੰ, ਤੇ ਤਿੰਨ ਚਾਰ ਬੰਦੇ ਵੀ ਥੱਲੇ ਦੇ ਆਏ ਤੇ ਇੱਕੋ ਮੁੰਡੇ ਦੇ ਵਿਚਾਰੇ ਦਾ ਮੂੰਹ ਸਾਰਾ ਪਾੜਤਾ ਵਾ।
ਕੀ ਨਾਮ ਕੀ ਹੈਗਾ ਜਿਨ੍ਹਾਂ ਜਿਨ੍ਹਾਂ ਦੀ ਇੰਜਰੀ ਹੋਈ ਪਹਿਲਾਂ?
ਉਹ ਮੁੰਡਾ ਮਿੰਕੂ ਹੈ।
ਅੱਛਾ।
ਵਿਚਾਰਾ ਗਰੀਬ ਮਾਤਰ ਸਾਥੀ ਬੰਦਾ, ਉਹਦੇ ਦਸਤਾਰ ਵੀ ਲਾਈ, ਉਹਨੂੰ ਮਾਰਿਆ ਵੀ ਬੜਾ ਇਹਨਾਂ ਨੇ।
ਤੇ ਹੁਣ ਕੀ ਤੁਸੀਂ ਨਾਲ ਆਏ
ਅਸੀਂ ਜੋ ਐਮਐਲਆਰ ਬਣਦੀ ਉਹ ਕਟਾਵਾਂਗੇ, ਜੋ ਉਹਨਾਂ ਦੇ ਕਾਰਵਾਈ ਬਣਦੀ ਉਹ ਕਰਾਂਗੇ।
ਤੇ ਜਿਹੜਾ ਦਰੜਿਆ ਗਿਆ ਉਹ ਉਹ ਮਾਮਲਾ ਨਾਲ ਅਟੈਚ ਕਰੋਗੇ ਜਾਂ ਉਹਦੀ ਅਲੱਗ ਸੇ ਹੋਏਗੀ?
ਹਾਂਜੀ ਹਾਂਜੀ, ਉਹ ਸਾਰੇ ਕਰਾਂਗੇ ਨਾਲ, ਸਾਰਿਆਂ ਕੋਲ ਜੋ ਬਣਦੇ ਕਾਰਵਾਈ ਕਰਾਵਾਂਗੇ ਇਹਨਾਂ ਤੇ।
ਹਾਂਜੀ, ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਸ਼ੂ ਮਾਰਕੀਟ ਆ ਰੈੱਡ ਕਰਾਸ ਭਵਨ, ਸੌਰੀ, ਇੱਥੇ ਸ਼ੂ ਮਾਰਕੀਟ ਜੋਤੀ ਚੌਂਕ 'ਚ ਉੱਥੇ ਕੋਈ ਝਗੜਾ ਹੋਇਆ ਤੇ ਉੱਥੇ ਇਹ ਸਾਡੇ ਵੈਰੀਫਾਈ ਜੋ ਕੀਤਾ, ਪਤਾ ਲੱਗਾ ਕਿ ਉੱਥੇ ਅ, ਗੱਡੀ ਇਨੋਵਾ ਗੱਡੀ ਵਾਲੇ ਪਾਰਕ ਕੀਤੀ ਗੱਡੀ, ਉੱਥੇ ਕੋਈ ਆਸੇ-ਪਾਸੇ ਉਹਦੇ ਲਾਗੇ ਆਸ-ਪਾਸ ਕੋਈ ਰੇਹੜੀ ਖੜੀ ਸੀ।
ਕਾਰ ਵਾਲੇ ਨੇ ਇਨੋਵਾ ਕਾਰ ਵਾਲੇ ਰੇਹੜੀ ਸਾਈਡ ਤੇ ਕਰਤੀ। ਜਿਹੜੇ ਰੇਹੜੀ ਵਾਲਾ ਸੀ ਮੁੰਡਾ, ਉਹਨੇ ਉਹਨੂੰ ਰੋਕਿਆ ਵੀ ਤੁਸੀਂ ਮੇਰੀ ਗੱਡੀ ਕਿਉਂ ਸਾਈਡ ਤੇ ਕੀਤੀ? ਮੈਂ ਫਿਰ ਦਿਹਾੜੀ ਕਰਦਾ, ਮੈਂ ਕੰਮ ਕਾਰ ਕਰਦਾ ਤੇ ਮੈਂ ਗੱਡੀ ਇੱਥੇ ਰੋਕੀ ਹੈ, ਤੁਸੀਂ ਗੱਡੀ ਇੱਥੋਂ ਅੱਗੇ ਪਿੱਛੇ ਕਰ ਲਓ। ਇਸੇ ਗੱਲ ਤੋਂ ਉਹਨਾਂ ਦੀ ਬਹਿਸ ਹੋ ਗਈ। ਜਿਹੜਾ ਪਤਾ ਲੱਗਾ ਕਿ ਕਾਰ ਵਾਲੇ ਨੇ ਉਸ ਮੁੰਡੇ ਦੇ ਮੂੰਹ ਤੇ ਕੋਈ ਪੰਚ ਮਾਰਿਆ, ਉਹਦੇ ਸੱਟ ਲੱਗੀ ਹੈ। ਤੇ ਉਸ ਤੋਂ ਬਾਅਦ ਉਹ ਜਦੋਂ ਪਬਲਿਕ ਇਕੱਠੀ ਹੋ ਗਈ ਤੇ ਉਹਨੂੰ ਉਹੀ ਪੁਲਿਸ ਪਾਰਟੀ ਥਾਣੇ ਲੈ ਕੇ ਆਉਣ ਲੱਗੀ ਸੀ ਤੇ ਉਹਨੇ ਉਹ ਗੱਡੀ ਤੇਜ਼ ਚਲਾਈ ਤੇ ਗੱਡੀ ਉਹ ਆਪ ਹੀ ਡਰਾਈਵ ਕਰ ਰਿਹਾ ਸੀ ਤੇ ਉਹਦੇ ਕਰਕੇ ਉਹਦੇ ਵ- ਪਤਾ ਲੱਗਾ ਵੀ ਇੱਕ ਦੋ ਜਣੇ ਉਹਦੇ ਉਹਦੇ ਫੇਟ ਵੱਜੀ ਉਹਨਾਂ ਦੀ।
ਸਰ, ਇਹ 'ਚ ਦਸਤਾਰ ਵੀ ਲੱਥੀ ਗਈ ਹੈ ਉਹਨਾਂ ਦੀ ਨੌਜਵਾਨ ਦੀ?
ਉਹ ਨਹੀਂ, ਉਹਦੇ ਬਾਰੇ ਮੈਂ ਅਜੇ ਵੈਰੀਫਾਈ ਨਹੀਂ ਕੀਤਾ ਜੀ, ਮੈਨੂੰ ਮੈਨੂੰ ਉਹਦੇ ਬਾਰੇ ਨਹੀਂ ਪਤਾ ਜੀ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.